2015 ਮਾਡਲ ਤਾਂ ਹੈਗਾ ਟਰੈਕਟਰ।
ਹਾਂਜੀ।
ਟਰੈਕਟਰ ਦੀ ਕੰਡੀਸ਼ਨ ਤਾਂ ਓਰੀਜਨਲ ਨਵੇਂ ਵਰਗੀ ਆ।
ਹਾਂਜੀ, ਨਾਲ ਦੀ ਟਾਇਰ ਨੇ ਵੀਰ ਜੀ ਇਹਦੇ।
ਅੱਛਾ, ਟਰੈਕਟਰ ਦੇ ਟਾਇਰ ਨਾਲ ਦੇ ਨੇ।
ਨਾਲ ਦੀ ਨੇ।
ਇਹਦਾ ਨੰਬਰ ਕਿੱਥੋਂ ਦਾ?
ਲੋਡਰ ਵੀ ਆ ਨਾਲ ਦੀ ਹੈ, ਕੰਪਨੀ ਦਾ ਹੀ ਲੱਗਦਾ ਇਹ।
ਅੱਛਾ, ਕੰਪਨੀ ਹੈ, ਕੰਪਨੀ ਵੱਲੋਂ ਫਿਟਿੰਗ ਹੋਈ ਹੋਈ ਹੈ। ਓਕੇ। ਲੈ ਮਿੱਤਰੋ, ਐਸਰ ਵਾਲਿਆਂ ਦਾ ਫਿਰ ਤਾਂ ਕਾਪੀ ਤੇ ਪਾਸ ਵੀ ਹੋਊ ਬਈ।
ਹਾਂਜੀ ਹਾਂ, 15 ਮਾਡਲ ਆ ਜੀ, ਲੋਨ ਵੀ ਹੁੰਦੀ, 2.5 ਲੱਖ ਦਾ ਹੋ ਜਾਊਗਾ।
2.5 ਲੱਖ ਦੇ ਤੇ ਲੋਨ ਹੋ ਜੂ।
ਲੋਨ ਵੀ ਹੋ ਜਾਊਗਾ।
ਕੰਡੀਸ਼ਨ ਤਾਂ ਓਰੀਜਨਲ ਹੀ ਫਿਰ ਤਾਂ।
ਓਰੀਜਨਲ ਵੀਰੇ ਸਾਰਾ।
ਧਰਮੇ ਟਾਇਰ ਵੀ ਜਮੀ ਨਵੇਂ ਨੇ ਮਗਰਲੇ।
ਹਾਂਜੀ ਹਾਂ।
ਵੇਟ ਵੀ ਲੱਗੇ ਹੋਏ ਨੇ ਬਾਈ।
ਵੇਟ ਵੀ।
ਵੇਟ ਇਹਦੇ ਨਾਲ ਆਉਂਦੇ ਘਰ ਬਾਅਦ ਚ ਲੱਗੇ ਹੋਏ ਨੇ?
ਕੰਪਨੀ ਲੱਗਦੇ ਨੇ, ਕੰਪਨੀ ਛਤਰੀ ਲੱਗਦੀ ਇੱਕ ਨੇ।
ਅੱਛਾ, ਇਹਨੂੰ ਕੰਪਨੀ ਦੀ ਛਤਰੀ ਹੈ, ਕੰਪਨੀ ਦੇ ਵੇਟ ਨੇ।
ਵੇਟ ਨੇ, ਹਾਂਜੀ।
ਠੀਕ ਹੈ। ਲੋਹੇ ਦੇ ਹੈ?
ਲੋਹੇ ਦੇ, ਹਾਂਜੀ।
50 ਕਿਲੋ ਵਾਲੇ ਨੇ।
ਹਾਂਜੀ ਹਾਂ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਫਤਿਹਗੜ੍ਹ ਸਾਹਿਬ ਦਾ ਜੀ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਪਹਿਲੇ ਮਾਲਕਾਂ ਦਾ ਜੀ।
ਅੱਛਾ ਹਾਂ, PB 23। ਚੱਲ ਕਿੰਨਾ ਕੁ ਗਿਆ ਹੋਣਾ ਬਾਈ?
ਇਹ ਚੱਲਿਆ ਵਾ ਮੇਰੇ ਖਿਆਲ 2000 ਘੰਟੇ ਆ ਜੀ।
ਹੈਂ?
ਜਿਵੇਂ ਤੁਸੀਂ ਕਹੋਗੇ ਉਕਣੇ ਦੇ ਦਾਂਗੇ, ਕੋਈ ਗੱਲ ਨਹੀਂ।
ਮੈਂ ਬਾਹਲਾ ਘਟਾ ਦਿੰਦਾ ਹੁਣ, ਆਪ ਹੀ ਦੱਸ।
ਵੀਰੇ, ਚੱਕ ਦੇ, ਕੋਈ ਗੱਲ।
ਹੈ?
ਚੱਕ ਦੇ।
ਜਿੰਨਾ ਮਰਜੀ।
ਜਿੰਨਾ ਮਰਜ਼ੀ ਚੱਕ।
ਕਿੰਨੇ ਚੱਕੀ ਹੈ ਹੁਣ?
21 ਮਾਡਲ ਹੈ।
21 ਮਾਡਲ ਹੈ।
ਹਾਂ।
ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਫਸਟ ਪਾਰਟੀ ਹੈ।
ਪਹਿਲੇ ਮਾਲਕਾਂ ਦਾ।
ਕੰਡੀਸ਼ਨ ਅਸੈਸਰੀ ਦਾ ਪੂਰਾ ਓਕੇ ਹੈ।
ਓਕੇ ਆ।
ਟਾਇਰ ਵੀ ਨਵੇਂ ਨੇ।
ਹਾਂਜੀ ਹਾਂ, ਹਲੇ ਕਿਤੇ ਚਾਬੀ ਲੱਗੀ ਜੀ, ਸਾਰਾ ਓਕੇ ਹੀ ਆ।
ਵੇਟ ਵੂਟ- ਆਪ ਹੀ ਦੱਸ ਦੇ ਯਾਰ।
ਤੁਸੀਂ ਦੱਸ ਦਿਓ ਕੋਈ।
ਮੇਰਾ ਦਿਲ ਡਰਦਾ ਵੀ ਮੈਂ ਘੱਟ ਬਾਹਲੇ ਨਾ।
ਚੱਕ ਦੋ।
ਹੈਂ?
ਦਸ ਚੱਕ ਦੋ।
ਦੇਖ ਲਓ।
ਚੱਕ ਦੋ।
ਹੈਂ?
ਚੱਕ ਦੇ ਵੀਰੇ, ਘਬਰਾਣਾ ਜਮੀ ਨਾ ਪਤਾ, ਦੇ ਦੇ, ਕੋਈ ਗੱਲ ਨਹੀਂ।
ਆਏ ਨਹੀਂ ਮੋੜਨਾ ਦੀ ਗੱਲ।
ਨਹੀਂ ਮੋੜਦੇ, ਕੋਈ ਗੱਲ ਨਹੀਂ, ਥੋੜੀ ਮੋੜਦੇ ਪੱਟੀ ਸਾਹਿਬ, ਕੋਈ ਗੱਲ ਨਹੀਂ।
ਲੈ ਮਿੱਤਰੋ, 4 ਲੱਖ ਤੇ 35,000 ਦਾ ਦਵਾਂ, ਸਹੀ ਆ?
ਹਾਏ, ਜ਼ਿਆਦਾ ਘੱਟ ਗਈ, ਜ਼ਿਆਦਾ ਘੱਟ ਗਈ।
ਹੈਂ? ਕਿਉਂ ਬਈ, ਗੱਲ ਹੋ ਗਈ ਨਾ। ਲਓ ਵੀ ਮਿੱਤਰੋ, ਅੱਜ ਫੇਰ ਆਪਾਂ ਕੈਦੂਪੁਰ ਦੇ ਵਿੱਚ ਪਹੁੰਚ ਗਏ ਬਾਈ ਹੈਪੀ ਦੇ ਸ਼ੋਰੂਮ ਤੇ, ਜਾਣੀ ਕਿ ਧਾਲੀਵਾਲ ਟਰੈਕਟਰ ਦੇ ਸ਼ੋਰੂਮ ਤੇ ਪਹੁੰਚ ਗਏ ਮਿੱਤਰੋ। ਅੱਜ ਵਾਜਬ ਰੇਟਾਂ ਦੇ ਵਿੱਚ ਨਾ ਤੁਹਾਨੂੰ ਬਹੁਤ ਘੈਂਟ ਘੈਂਟ ਟਰੈਕਟਰ ਦੇਣੇ ਆ। 9-10 ਟਰੈਕਟਰ ਬਾਈ ਹੋਰ ਲਿਆਈ ਖੜਾ ਤੇ ਜਿਹਦੇ ਵਿੱਚੋਂ ਨਾ ਸਭ ਤੋਂ ਘੈਂਟ ਟਰੈਕਟਰ ਫੋਰਡ ਖੜਾ ਹੈ। ਆਪਾਂ ਕੱਲੇ ਕੱਲੇ ਦੀ ਜਾਣਕਾਰੀ ਲਵਾਂਗੇ, ਟਰੈਕਟਰ ਸਾਰੇ ਚੰਗੇ ਨੇ। ਹੈਪੀ, ਕੀ ਹਾਲ ਨੇ? ਪਹਿਲਾਂ ਤਾਂ ਵੀਰੇ ਮੁਬਾਰਕਾਂ। ਆਹ ਫੋਰਡ ਕਿੱਥੋਂ ਲਿਆਂਦਾ, ਇਹ ਦੱਸ।
ਇਹ ਵੀਰੇ 92 ਮਾਡਲ ਆਪਾਂ ਆਪ ਲਿਆ ਸੀ।
ਆਪ ਲਿਆ ਸੀ 92 ਮਾਡਲ?
ਤੇ ਹਾਂ, ਸਾਰਾ ਤਿਆਰ ਕਰਾਇਆ ਜੀ ਆਪਣੇ ਹੱਥੀਂ।
ਅੱਛਾ, ਤਿਆਰ ਕਰਵਾਤਾ।
ਹਾਂਜੀ ਹਾਂਜੀ।
ਓਕੇ।
ਹਾਂਜੀ।
ਇਹਦੇ ਵਿੱਚ ਕੀ ਕੁਝ ਕਰਵਾਇਆ, ਮੈਨੂੰ ਐ ਦੱਸਿਓ।
ਇਹਦੇ ਵੀਰੇ ਦੇਖੋ, ਪਹਿਲਾਂ ਤਾਂ ਸਾਰਾ ਕੁਝ ਬੰਪਰ ਅਗਲੇ ਨੇ ਲਾਇਆ ਵਾ ਸੀ।
ਠੀਕ ਹੈ।
ਛਤਰੀ ਵੀ ਇੱਕਣੇ ਲੱਗੀ ਹੋਈ ਸੀ।
ਓਕੇ।
ਆ ਡੰਡੇ, ਸੀਟਾਂ ਤੇ ਲਾਈਟਾਂ, ਪਿੱਛੇ ਹੁੱਕ। ਤੇ ਅਗਲੇ ਨਹੀਂ, ਬਸ ਇੱਕ ਰੰਗ ਰੰਗ ਦੀ ਕਮੀ ਸੀ।
ਕੱਲੇ ਰੰਗ ਦੀ, ਪਹਿਲਾਂ ਗੇਅਰ ਗੂਰ ਦਾ ਕੰਮ, ਇੰਜਨ ਦਾ ਸਾਰਾ ਓਕੇ ਆ?
ਫੁੱਲ ਓਵਰਹਾਲ ਜੀ।
ਟਾਇਰ ਵੀ ਨਵੇਂ ਹੀ ਸੀ ਇਹਦੇ?
ਟਾਇਰ ਹਾਂ, ਇੱਕਣੇ ਸੀ।
ਕੰਡੀਸ਼ਨ ਦਾ ਤੁਸੀਂ ਬਹੁਤ ਘੈਂਟ ਬਣਾਤਾ ਫਿਰ ਇਹ।
ਹਾਂਜੀ ਹਾਂ, ਰੰਗ ਰੰਗ ਦਾ?
ਮਾਡਲ 92 ਬਾਈ ਦਾ ਨੰਬਰ
ਰੰਗ ਦਾ ਆਪਾਂ ਤੋਂ 40,000 ਰੁਪਏ ਲਿਆ ਬੰਦੇ ਨੇ।
ਅੱਛਾ, 40,000 ਕੱਲੇ ਰੰਗ ਤੇ ਲੱਗ ਗਿਆ।
ਰੰਗ ਰੰਗ ਦਾ।
ਫਿਰ ਸਫਾਈ ਵੀ ਬਹੁਤ ਦਿੱਤੀ ਆ।
ਬਾਈ ਬੜੀ ਹੈ ਜੀ।
ਮਿਹਨਤ ਬਹੁਤ ਕੀਤੀ ਹੈ ਸੱਜਣ ਨੇ।
ਬਹੁਤ ਮਿਹਨਤ ਕਰੀ ਹੈ ਜੀ।
ਬਾਈ, ਇਹਦਾ ਨੰਬਰ ਕਿੱਥੋਂ ਦਾ ਹੈ?
ਨੰਬਰ ਹਰਿਆਣੇ ਦਾ ਜੀ।
ਹਰਿਆਣੇ ਦਾ।
ਹਾਂਜੀ।
ਇਹ ਫਿਰ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਵੀਰੇ ਇਹਦੀ 2,10,000 ਰੁਪਏ।
2 ਲੱਖ ਤੇ 10,000?
10,000।
ਦਵਾਂਗੇ ਕਿੰਨੇ ਦਾ?
ਬਸ 10,000 ਰੁਪਏ ਘਟਾ ਲਾਂਗੇ ਜੀ।
2 ਲੱਖ ਦਾ ਹੀ ਬਣੂ।
ਹਾਂਜੀ।
ਓਕੇ, ਲੈ ਮਿੱਤਰੋ, 2 ਲੱਖ ਦਾ ਇਹ ਬਣੂ, 92 ਮਾਡਲ ਆ।
BKT ਦੇ ਟਾਇਰ ਨੇ ਧਰਮਾ ਜੀ ਇਹ ਚ।
ਅੱਛਾ।
ਪਿਛਲੇ।
ਚਾਰ ਹੀ BKT ਦੇ ਨੇ?
BKT ਦੇ ਨੇ, ਹਾਂਜੀ।
ਹਾਂ।
ਤੇ ਹੁੱਕ ਦਿਖਾ ਦਿਓ।
ਟਾਇਰ ਵੀ ਨਵੇਂ ਵਰਗੇ ਨੇ।
ਤੇ ਲਿੰਕਾਂ ਦਿਖਾ ਦਿਓ। ਹਨਾ ਜੀ, ਆਹ ਛਤਰੀ ਜਮਾ ਨਵੀਂ ਹੈ, ਛਤਰੀ ਵੀ ਹੈਵੀ ਹੈ ਜੀ।
ਓਕੇ।
ਹਾਂਜੀ।
ਲਿੰਕਾਂ ਲੂੰਕਾਂ ਦਾ ਪੂਰਾ ਟਰੈਕਟਰ ਘੈਂਟ ਹੈ।
ਪੂਰਾ ਘੈਂਟ ਹੈ ਜੀ, ਇੰਜਨ ਗੇਅਰ ਦਾ ਪੂਰਾ ਘੈਂਟ ਹੈ ਜੀ।
ਹੁੱਕ ਨਵੀਂ ਹੈ ਨਾ? ਓਕੇ।
ਹਾਂ।
ਤੇ ਜਿਹੜਾ ਆਹ ਸਵਰਾਜ ਖੜਾ ਵੀ ਆਹ?
ਇਹ ਵੀਰੇ 7 ਮਾਡਲ ਹੈ ਜੀ।
2007 ਮਾਡਲ।
ਹਾਂਜੀ ਹਾਂ।
ਇਹ ਓਰੀਜਨਲ ਹੈ ਬਾਈ?
ਓਰੀਜਨਲ, ਓਰੀਜਨਲ ਸਾਰਾ ਜੀ। ਆਹ ਦੇਖੋ ਜੀ ਭੱਟੀ ਸਾਹਿਬ, ਆਹ ਇਹਨੂੰ ਚਾਬੀ ਲੱਗੀ ਹੁੰਦੀ ਹੈ ਹੈਡ। ਗੈਸਕਟ ਵੀ ਨਾਲ ਦਾ।
ਓਕੇ।
ਨਿਊਜ਼ਲ ਨੂੰ ਚਾਬੀ ਲੱਗੀ ਹੈ।
ਠੀਕ ਹੈ। 7 ਮਾਡਲ, ਇਹਦਾ ਨੰਬਰ ਕਿੱਥੋਂ ਦਾ ਹੈ?
ਪੰਜਾਬ ਦਾ ਹੀ ਹੈ।
ਪੰਜਾਬ ਦਾ ਨੰਬਰ ਹੈ। ਟਾਇਰ ਵੀ ਠੀਕ ਪਏ ਨੇ, ਵਧੀਆ ਨੇ ਨਾ, ਨਵੇਂ ਵਰਗੇ।
ਹਾਂਜੀ ਹਾਂ।
ਤੇ ਉਦਾਂ ਬਾਈ ਚੱਲ ਚਲਾਵੇ ਦਾ ਕਿਵੇਂ ਆ?
ਬਹੁਤ ਵਧੀਆ ਭਰਾ ਜੀ, ਕਿਰਲੋਸਕਰ ਇੰਜਣ ਹੈ ਜੀ।
ਕਿਰਲੋਸਕਰ ਇੰਜਨ ਵਾਲਾ।
ਹਾਂਜੀ।
ਓਕੇ, ਦੋ ਸਟਾਰਾਂ ਵਾਲਾ ਹੈ ਨਾ ਇਹ?
ਦੋ ਸਟਾਰ, 14 ਟਾਇਰ।
14 ਦੇ ਟਾਇਰਾਂ। ਓਕੇ, ਕੰਡੀਸ਼ਨ ਵੀ ਘੈਂਟ ਆ। ਤੇ ਬਾਈ ਇਹਦੀ ਕੀ ਡਿਮਾਂਡ ਆ ਟਾਇਰ?
ਇਹਦੀ ਵੀਰੇ 3,35,000 ਰੁਪਏ।
3,35,000, 7 ਮਾਡਲ।
7 ਮਾਡਲ।
ਓਕੇ, ਧਰਮੇ ਪਿੱਛੋਂ ਵੀ ਦਿਖਾ ਦੇ ਬਾਈ ਇਹਨੂੰ। ਆ ਮਗਰਾਡਾਂ ਦਾ ਚੈੱਕ ਕਰਵਾ ਦੇ, ਲਿੰਕਾਂ ਲੂੰਕਾਂ ਦਾ ਚੈੱਕ ਕਰਵਾ ਦੇ।
ਆਹ ਰਿਮਾਂ ਰੁਮਾਂ ਚੈੱਕ ਕਰਾ ਦਿਓ।
ਨੰਬਰ ਇਹਦਾ ਵੀ ਪੰਜਾਬ ਦਾ, ਰੋਪੜ ਦਾ ਨੰਬਰ ਹੈ ਨਾ? ਓਕੇ।
ਆ ਲਿੰਕਾਂ ਦੇ ਲੱਪੇ ਲੁੱਪੇ ਸਾਰੇ ਨਾਲ ਦੇ ਨੇ।
ਹਾਂ, ਨਹੀਂ ਟਰੈਕਟਰ ਵੈਸੇ ਸਾਫ ਆ।
ਮਗਰਾੜ ਦੇਖੋ ਜੀ।
ਮਗਰਾੜ ਅੰਦਰੋਂ ਚੈੱਕ ਕਰਵਾ ਦੇ।
ਬਾਹਰੋਂ ਧਰਮਾ ਜੀ ਮਗਰਾੜ ਦੇਖੋ।
ਆਹ ਜੜਾਂ ਜੁੜਾਂ ਸਾਰੀਆਂ ਦਿਖਾ ਦੇ।
ਹਾਂਜੀ।
ਜੰਗਾਲ ਜੰਗੂਲ ਨਹੀਂ ਹੈਗੀ ਕਿਤੇ ਵੀ।
ਕਿਸੇ ਪਾਸੇ ਜੰਗਾਲ।
ਤੇ ਜਿਹੜਾ ਇਧਰਲੇ ਪਾਸੇ ਖੜਾ ਵੀ DI 35?
ਇਹ 35 ਵੀਰੇ ਆ, 2003 ਮਾਡਲ।
2003 ਮਾਡਲ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਇਹ ਵੀ?
ਓਰੀਜਨਲ ਇਹ ਵੀ, ਹਾਂਜੀ। ਆ ਦੇਖੋ, ਰਿਮ ਚੈੱਕ ਕਰਾਓ, ਬਾਡੀ ਲਾਈਨ ਚੈੱਕ ਕਰਾਓ ਜੀ। ਹਾਂਜੀ, ਪੂਰਾ ਘੈਂਟ ਹੈ ਜੀ।
ਉਦਾਂ ਵੀ ਸੁੱਕਾ ਇੰਜਨ ਹੈ ਜਮਾਂ ਬਾਈ।
ਸੁੱਕਾ ਸੁੱਕਾ ਜੀ ਪੂਰਾ। ਨੰਬਰ ਹਰਿਆਣੇ ਦਾ ਜੀ।
ਅੱਛਾ।
ਤੇ ਸਾਰਾ ਓਰੀਜਨਲ ਹੈ।
ਰਿਮਾਂ ਰੁਮਾਂ ਦਾ ਟਰੈਕਟਰ ਚੰਗਾ ਪਿਆ ਹਨਾ?
ਹਾਂਜੀ, ਸਿੰਗਲ ਕਲੱਚ ਹੈ।
ਅੱਛਾ।
2003।
ਬਈ ਮੈਨੂੰ ਇਹ ਦੱਸ, ਇਹ ਟਰੈਕਟਰ ਦੀ ਕੀ ਡਿਮਾਂਡ ਆ?
ਹਾਂ। ਇਹਦੀ ਵੀਰੇ 2 ਲੱਖ ਰੁਪਈਆ।
2 ਲੱਖ ਰੁਪਈਆ। ਮਾਡਲ ਦੱਸਿਆ ਸੀ?
2003 ਵੀਰੇ।
2003 ਮਾਡਲ।
ਹਾਂਜੀ।
ਧਰਮੇ ਆ ਚੈੱਕ ਕਰ ਬਾਈ, ਆ ਟਿਊਬਾਂ ਟਾਬਾਂ ਦਾ।
ਟਿਊਬਾਂ ਦਾ, ਮਗਰਾਟਾਂ ਦਾ ਜੀ। ਘੈਂਟ ਆ।
ਆਹ ਤੇ ਕੋਈ ਲੀਕਿੰਗ ਦੀ ਸਮੱਸਿਆ ਨਹੀਂ, ਟਰੈਕਟਰ ਪੂਰਾ ਚੰਗਾ ਹੈ।
ਸੁੱਕਾ ਪੂਰਾ।
ਰੇਟ ਵੀ ਜਾਇਜ਼ ਹੀ ਆ ਬਾਈ।
ਹਾਂ, 2 ਲੱਖ ਰੁਪਏ ਮੰਗਦੇ ਆ, ਮਾਣ ਤਾਣ ਹਾਂਜੀ ਹਾਂ, ਕਰਦਾ।
ਹਾਂ, ਮਾਣ ਤਾਣ ਤਾਂ ਹੋਊਗਾ ਨਾ ਹਲੇ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ 50 ਦਾ?
ਇਹ ਫਾਰਮ 50 ਜੀ।
ਇਹ ਟਰੈਕਟਰ ਉਹ ਤਾਂ ਨਹੀਂ ਯਾਰ ਜਿਹੜਾ ਸਾਡੇ ਪਿੰਡੋਂ ਆਇਆ ਹੋਇਆ?
ਨਹੀਂ ਵੀਰੇ, ਇਹ ਤਾਂ ਇੱਥੋਂ ਹੀ ਲਿਆ ਆਪਾਂ ਲੋਕਲ।
ਕਿੱਥੋਂ, ਇੱਥੋਂ ਹੀ ਲਿਆਂਦਾ?
ਪੂਰੀ ਲਿਆ।
ਫਰਵਾਹੀ ਵਾਲੇ ਭੋਲੇ ਲਵੇ ਟਰੈਕਟਰ ਤੇ ਉਹਨੇ ਵੇਚਤਾ।
ਹਾਂ।
ਉਹ ਵੀ ਸਾਡੇ ਪਿੰਡੋਂ ਆਇਆ।
ਜਮਾ ਇਹੀ ਚੀਜ਼ ਤੀ।
ਜਮਾ ਸੇਮ ਤੀ।
ਹਾਂ, ਸੇਮ ਤੀ।
ਇਹ ਕਿੰਨਾ ਮਾਡਲ ਆ ਬਾਈ?
ਇਹ ਨੰਬਰ ਹਰਿਆਣੇ ਦਾ ਵੀਰੇ, 97 ਮਾਡਲ ਹੈ।
97 ਮਾਡਲ, HR number ਹੈ।
HR number ਹੈ।
ਓਕੇ।
ਗਵਰਨਰ ਪੰਪ ਤਾਂ ਹੁੰਦੀ ਹੈ ਇਹਨਾਂ ਦੇ। 40 ਤੋਂ 45 ਪੈਸੇ ਟਾਇਰ ਨੇ।
ਠੀਕ ਆ।
ਜੇ ਆ ਹੁੱਕ ਦਿਖਾ ਦੇ ਵੀਰੇ ਧਰਮਾ ਜੀ ਪਿੱਛੋਂ।
ਧਰਮੇ ਹੁੱਕ ਹੱਕ ਦਿਖਾ ਦੇ ਸਾਰੀ।
ਹੁੱਕ ਵਧੀਆ, ਬਹੁਤ ਜਾਇਜ਼ ਰੇਟ 'ਚ ਭਰਾ ਜੀ।
ਹੁੱਕ ਨਵੀਂ ਲਾਤੀ ਬਾਈ, ਹੈ?
ਹਾਂ, ਜਮਾ।
ਇਹ ਇਦਾਂ ਹੀ ਸੀ ਕਿ ਤੁਸੀਂ ਲਾਈ ਆ?
ਹਾਂ, ਇੱਕ ਨੇ ਲੱਗੀ ਵੀ ਤੀ।
ਇਦਾਂ ਹੀ ਸੀ। ਇਹਦੀ ਕੀ ਡਿਮਾਂਡ ਆ ਬਾਈ?
1,20,000 ਰੁਪਏ।
1,20,000।
ਹਾਂਜੀ।
ਲੈ ਮਿੱਤਰੋ, ਮੋਟਰਸਾਈਕਲ ਵੀ ਨਹੀਂ ਆਉਂਦਾ ਰੇਟ 'ਚ। 1,20,000 ਦੇ ਵਿੱਚ ਟਰੈਕਟਰ ਦੇ ਮਾਲਕ ਬਣੋਗੇ।
ਹਾਂਜੀ ਹਾਂ।
ਉਹ ਵੀ ਫਾਰਮ ਟਰੈਕ 50 ਦੇ।
ਹਾਂਜੀ ਹਾਂ।
ਹਨਾ? ਤੇ ਬਾਈ ਜਿਹੜਾ ਆ ਖੜਾ 911 ਇੱਧਰ?
911 ਵਿੱਚ ਜੀ DI ਹੋਇਆ ਵਾ।
ਹਾਂ।
93 ਮਾਡਲ, ਚਿੱਪ ਵਾਲੀ ਕਾਪੀ ਹੈ।
ਪਾਵਰ ਸਟੀਅਰਿੰਗ ਵੀ ਹੋਇਆ ਹੋਊ?
ਪਾਵਰ ਸਟੀਅਰਿੰਗ ਹੋਇਆ ਵਾ, 65 ਬਾਈ ਹੋਇਆ ਵਾ।
ਲੈ, 65 ਬਾਈ ਹੋਇਆ ਹੋਇਆ, ਪਾਵਰ ਸਟੀਅਰਿੰਗ ਵੀ ਹੋਇਆ ਹੋਇਆ, DI ਵੀ ਹੋਇਆ ਹੋਇਆ, HMT 911। Condition ਤਾਂ ਓਰੀਜਨਲ ਹੈ ਨਾ?
ਹਾਂ, ਇਹ ਲਾ ਲਓ ਜੀ, ਹੋ ਕੇ ਨਾ ਘੁਲਿਆ ਵਾ ਜੀ ਇਹ।
ਅੱਛਾ।
ਹਾਂ।
ਅੱਛਾ, ਉਦਾਂ ਹੋਇਆ ਹੋਇਆ ਹੈ।
5 ਕੁ ਸਾਲਾਂ ਦਾ ਹੋ ਕੇ ਨਾ ਘੁਲਿਆ ਵਾ।
ਠੀਕ ਆ।
ਇਹਦਾ ਨੰਬਰ ਵੀ 43 ਆ ਬਈ, ਪੰਜਾਬ ਦਾ ਹੀ ਆ।
ਹਾਂਜੀ, 1886।
ਬਈ ਉਦਾਂ ਕਿਵੇਂ ਹੋਊ ਚੱਲ ਚਲਾਵੇ ਦਾ ਟਰੈਕਟਰ?
ਚੱਲ ਚਲਾਵੇ ਤਾਂ ਵਧੀਆ ਵੀਰੇ, 45 ਕੁ ਪੈਸੇ ਟਾਇਰ ਨੇ। ਤੇ ਪਿੱਛੋਂ ਐਕਸ਼ਨਾਂ ਦੀ ਆਵਾਜ਼ ਨਹੀਂ ਹੈਗੀ।
ਅੱਛਾ, ਮਗਰੋਂ ਬੌਂ ਬੌਂ ਦੀ ਆਵਾਜ਼ ਦਿੰਦਾ ਨਹੀਂ?
ਨਾ ਨਾ, ਜਮੀ ਨਹੀਂ ਹੈਗੀ।
ਓਕੇ। ਉਦੋਂ
93 ਮਾਡਲ ਜੀ। ਤੇ 18 ਤੱਕ ਕਾਪੀ ਪਾਸ ਹੈ ਇਹਦੀ, ਸਾਰੇ ਕਾਗਜ਼ ਮਿਲ ਜਾਣਗੇ।
ਠੀਕ ਹੈ।
ਹਾਂ।
ਤੇ ਬਣੂ ਕਿੰਨੇ ਦਾ ਬਾਈ?
ਇਹਦੀ 2 ਲੱਖ ਰੁਪਏ ਦੀ ਝਾਕ ਆ ਵੀ ਆਪਣੀ, 2 ਲੱਖ ਦਾ ਵਿਕ ਕਰ ਦਾਂਗੇ, ਹਾਂਜੀ।
2 ਲੱਖ ਦਾ ਝਾਕ ਆ, ਮਾਣ ਤਾਨ ਕਰਾਂਗੇ ਫੁੱਲ। ਠੀਕ ਆ।
ਕਰ ਦਾਂਗੇ ਜੀ।
ਤੇ ਲੈ ਮਿੱਤਰੋ ਆ ਜਾਓ, ਇਹ 2 ਲੱਖ ਤਾਂ ਮੰਗੇ ਹੀ ਆ।
ਹਾਂਜੀ ਹਾਂਜੀ।
ਹਨਾ? ਤੇ ਜਿਹੜਾ ਆ ਖੜਾ ਬਈ, ਆਹ ਕਿਹੜਾ ਹੈਗਾ? 25 11?
ਇਹ 20 11, 20 11 ਜੀ।
ਸਟਿੱਕਰ 25 11 ਦੇ ਲੱਗੇ ਨੂੰ, ਉਦਾਂ ਹੈਗਾ 20 11।
20 11 ਗੋਲ ਹਿੱਸੇ ਚ ਆ ਜੀ ਇਹ।
ਹੂੰ, ਗੋਲ ਹਿੱਸੇ ਦੇ ਵਿੱਚ ਆ।
ਜੇ ਅਗਲੇ ਨੇ ਤਿਆਰ ਕਰਾ ਕੇ ਲੈਣਾ ਹੈ ਕਿਸੇ ਬਾਹਰਲੇ ਬੰਦੇ ਨੇ, ਤਾਂ ਆਪਾਂ ਤਿਆਰ ਕਰਾ ਕੇ ਵੀ ਦੇ ਦਾਂਗੇ।
ਅੱਛਾ।
ਜੇ ਏਦਾਂ ਅਗਲੇ ਨੇ ਆਪਣੀ ਮਰਜ਼ੀ ਨਾਲ ਤਿਆਰ ਕਰਨਾ ਤਾਂ ਐਂ ਵੀ ਅਗਲਾ ਲੈ ਜਾਵੇ। ਇੰਜਣ ਚੱਲ ਚਲਾਵੇ ਦਾ ਵਧੀਆ ਰੇਟ ਹੈ। ਧਰਮਾ ਜੀ, ਰਿਮ ਚੈੱਕ ਕਰਾਇਓ।
ਦੇਖ।
ਦੇਖੋ ਰਿਮ।
ਬੱਕਰੇ ਜਿਹੇ ਤਾਂ ਰਿਮ ਨੇ ਦੇਣਾ ਬਈ।
ਹਾਂਜੀ ਹਾਂ, 69 ਮਾਡਲ ਜੀ, 61 70।
ਅੱਛਾ ਬਈ, ਇਹਦੇ ਰਿਮ ਨਾਲ ਦੇ ਨੇ ਇਹਦੇ?
ਨਾਲ ਦੇ, ਨਾਲ ਦੇ ਜੀ। ਤੁਸੀਂ ਐਂ ਦੇਖੋ ਜੀ, ਲੋਹਾ ਦੇਖੋ ਕਿੰਨਾ ਵਧੀਆ ਲੱਗਿਆ ਹਾਲੇ ਤੱਕ 69 ਮਾਡਲ ਦਾ।
ਧਰਮੇ ਮੈਂ ਉਹੀ ਤਾਂ ਚੀਜ਼ ਦੇਖ ਰਿਹਾ।
ਕਿਤੋਂ ਲੋਹਾ ਗਲਿਆ ਚਲਿਆ ਨਹੀਂ ਹੈ ਕਿਤੋਂ।
ਮਾਡਲ ਦੱਸਿਆ ਸੀ?
69 ਜੀ।
69 ਮਾਡਲ ਦੇਖ ਲਓ।
ਹਾਂਜੀ।
ਹਾਂ, ਸਿੱਧੇ ਹੀ 30 ਸਾਲ ਉਹ ਹੋ ਗਏ, 30 ਤੇ ਆ 25 ਆ ਚੱਲਦਾ ਹੈ।
ਹਾਂਜੀ ਹਾਂ।
ਬਹੁਤ ਜ਼ਿਆਦਾ।
35 36 ਸਾਲ ਹੋ ਗਏ ਜੀ।
35 36 ਸਾਲ ਕਿਉਂ ਹੋ ਗਏ ਜੀ? 30 ਤਾਂ ਸਿੱਧੇ ਉਹ ਹੋ ਗਏ, 30 ਤੇ 20 50 55 56 ਸਾਲ ਹੋ ਗਏ ਨੂੰ।
30 ਉਹ ਹੋ ਗਏ, ਹਾਂ। 55, ਸਹੀ ਗੱਲ ਹੈ ਜੀ।
56 ਸਾਲ ਪੁਰਾਣਾ ਟਰੈਕਟਰ ਹੈ।
ਹਾਂਜੀ।
ਕੰਡੀਸ਼ਨ ਤਾਂ ਹਾਲੇ ਓਰੀਜਨਲ ਬਈ ਇਹ ਕੋਇਆ ਹੋਇਆ ਆ ਤਾਂ ਹੋਈ ਹੋਈ ਹੈ।
ਓਰੀਜਨਲ ਨਹੀਂ, ਆਹ ਸ਼ੋਅ ਹੋਈ ਵੀ ਹੈ ਜੀ। ਹਾਂ, ਬਾਡੀ ਲਾਈਨ ਨਾਲ ਦੀ ਹੈ।
ਬਾਕੀ PNH number ਇਹਦਾ ਕਿੱਥੋਂ ਦਾ ਬਈ?
ਇਹ ਪੰਜਾਬ ਦਾ ਹੀ ਹੈ ਜੀ।
ਬਸ ਉਦੋਂ ਆਈ ਆਉਂਦਾ ਸੀ PNH।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਸੀਰੀਜ਼ਾਂ ਬਹੁਤ ਚੇਂਜ ਹੋ ਗਈਆਂ।
ਹਾਂਜੀ ਹਾਂਜੀ।
ਧਰਮੇ ਇਹ ਚੀਜ਼ ਬਈ ਆ ਆਪਣੇ ਆ ਕੀ ਚੀਜ਼ਾਂ ਨੇ ਬਈ ਆ?
ਇਹ ਇਹ ਵੀਰੇ ਬ੍ਰੇਕ ਹੁੰਦੇ ਨੇ ਜੀ।
ਅਸੀਂ ਬ੍ਰੇਕ ਨੇ ਇਹਦੇ।
ਜੇ ਇੱਕ ਪਾਸੇ ਨੂੰ ਲਾਉਣਾ ਤਾਂ ਇੱਕ ਐਂ ਕਰ ਲਓ, ਇੱਧਰ ਨੂੰ ਘੁੰਮ ਜੂ, ਹਾਂ, ਇੱਕ ਟਾਇਰ ਖੜ ਜੂ।
ਤਾਂ ਇੱਧਰ ਨੂੰ ਘੁੰਮਣ ਲੱਗ ਜੂ। ਜੇ ਪਰਲੇ ਪਾਸੇ ਨੂੰ ਕਰਤਾ ਤਾਂ ਉਧਰਲਾ ਟਾਇਰ ਜਾਮ ਹੋ ਜਾਊਗਾ।
ਹਾਂ ਹਾਂਜੀ ਹਾਂਜੀ ਹਾਂਜੀ।
ਓਕੇ ਬਈ, ਇਹਦੀ ਕੀ ਹੈਪੀ, ਪਹਿਲਾਂ ਮੈਨੂੰ ਦੱਸ, ਇਹ ਤੈਨੂੰ ਮਿਲ ਕਿੱਥੋਂ ਗਿਆ ਇਹ ਟਰੈਕਟਰ?
ਇਹ ਲੱਭਿਆ ਜੀ ਬਹੁਤ ਔਖਾ, ਤੁਰਦੇ ਫਿਰਦੇ ਨੂੰ ਚਲੋ।
ਤੁਰਦੇ ਫਿਰਦਿਆਂ ਨੂੰ ਦਰਸ਼ਨ ਪੈ ਗਏ, ਇਹਦੀ ਦੱਸ ਪੈ ਗਈ।
ਹਾਂ, ਪੈ ਗਏ, ਹਾਂਜੀ ਹਾਂ, ਦੱਸ ਪੈ ਗਏ।
ਤੇ ਹੁਣ ਇਹਦਾ ਆਪਾਂ ਮੰਗਾਂਗੇ ਕੀ, ਮੈਨੂੰ ਇਹ ਦੱਸ।
ਇਹਦਾ ਜੇ ਇੱਕਣੇ ਦਾ ਮੰਗਾਂਗੇ ਵੀਰੇ 1,10,000 ਰੁਪਈਆ।
ਹਾਂਜੀ।
ਜੇ ਤਿਆਰ ਕਰਾ ਕੇ ਲੈਣਾ ਫਿਰ ਉਸ ਹਿਸਾਬ ਨਾਲ ਮੰਗ ਲਾਂਗੇ।
1 ਲੱਖ 10 ਤੇ ਇਹ ਹੀ ਬੋਲ ਕਿੰਨੇ ਚ ਨਿਬੇੜਨਾ?
ਲੱਖ ਦਾ ਦੇ ਦਾਂਗੇ ਪੂਰੇ ਜੀ, ਲੱਖ ਦਾ ਜੀ।
ਪੂਰੇ ਲੱਖ ਦਾ? 1 ਲੱਖ ਦੇ ਵਿੱਚ 69 ਮਾਡਲ 20 11 ਟਰੈਕਟਰ ਮਿੱਤਰੋ, HMT ਹੈ।
ਹਾਂ। ਹਾਂਜੀ।
ਜੇ ਕਿਸੇ ਸੱਜਣ ਨੇ ਖਰੀਦਣਾ, ਕੈਦੂਪੁਰ ਦੇ ਵਿੱਚ ਖੜਾ ਬਈ। ਹੁਣ ਬਾਹਲੇ ਸੱਜਣ ਇਹ ਸੋਚਣਗੇ, ਊਂ ਤਾਂ ਆਪਾਂ ਦੱਸਤਾ ਬਹੁਤ ਵਾਰੀ ਵੀ ਕੈਦੂਪੁਰ ਹੈ ਕਿੱਥੇ ਆ।
ਹਾਂਜੀ ਹਾਂਜੀ। ਇਹ ਭਾਦਸੋਂ ਤੋਂ ਨਾਭਾ ਰੋਡ ਤੇ ਜੀ। ਨਹੀਂ ਨਹੀਂ ਜੀ।
ਜਿਹੜਾ ਆ ਖੜਾ ਵੀ ਸਵਰਾਜ, ਪਹਿਲਾਂ ਤਾਂ ਆਹ ਦਿਖਾਈ।
ਇਹ ਸਵਰਾਜ ਵੀਰੇ ਇੰਜਨ ਧਰਿਆ ਵਾ 744 ਦਾ।
ਅੱਛਾ।
ਤੇ ਗੇਅਰ ਵੀ 744 ਦਾ ਲੱਗਿਆ ਵਾ। ਉਹ ਤਾਂ ਹੈ ਇਹ ਲੀਲਾ ਸਵਰਾਜ।
ਨੀਲਾ ਸਵਰਾਜ ਹੈ।
ਨੀਲੇ ਸਵਰਾਜ ਦਾ ਬਸ ਇਕੱਲਾ ਆਹ ਰਹਿ ਗਿਆ। ਬਾਕੀ ਸਾਰਾ ਸਮਾਨ ਉੱਚੇ ਮਾਡਲ ਦਾ ਲੱਗ ਗਿਆ।
35 ਦਾ ਸੀ ਪਹਿਲਾਂ ਇਹ?
ਪਹਿਲਾਂ 35 ਦਾ ਸੀ।
35 ਤੋਂ ਬਣਾਇਆ ਹੋਇਆ 44 ਦਾ।
44 ਦਾ।
ਓਕੇ।
ਬਹੁਤ ਜਮਾ ਜਾਇਜ਼ ਰੇਟ 'ਚ, ਡਬਲ ਕਲੱਚ ਜੀ, 540 ਚੱਕਰ।
ਉਹਦਾ ਮਾਡਲ ਕਿੰਨਾ ਸੀ ਇਹ?
ਮਾਡਲ ਤਾਂ ਇਹ ਮੇਰੇ ਖਿਆਲ 90 ਦੇ ਲਵੇ, 90 ਦੇ 87 ਦੀ ਕਾਪੀ ਹੋਊਗੀ।
ਓਕੇ। ਕਿੰਨੇ ਨੰਬਰ ਇਹਦਾ ਕਿੱਥੋਂ ਦਾ ਹੋਊ?
ਨੰਬਰ ਪੰਜਾਬ ਦਾ।
ਪੰਜਾਬ ਦਾ ਨੰਬਰ। ਹੁਣ ਚੱਲ ਚਲਾ ਵੀ ਤਾਂ ਪੂਰਾ ਓਕੇ?
ਚੱਲ ਚਲਾ ਵੀ ਤਾਂ ਬਹੁਤ ਵਧੀਆ ਜੀ।
ਕਿੰਨੇ ਦਾ ਬਣੂ ਹੁਣ?
1,25,000 ਮੰਗ ਹੈ ਜੀ।
ਮੰਗੇ ਹੀ 1,25,000 ਤਾਂ।
ਹਾਂਜੀ ਹਾਂ।
ਮੌਕੇ ਤੇ ਮਾਣ ਤਾਣ ਹੋਊਗਾ?
ਹੋ ਜੂਗਾ।
ਠੀਕ ਆ। ਤੇ ਜਿਹੜਾ ਆਹ ਖੜਾ ਬਈ ਲੋਡਰ ਆ, ਮੈਨੂੰ ਇਹਦੇ ਬਾਰੇ ਦੱਸ।
ਵੀਰੇ 15 ਮਾਡਲ ਆ ਜੀ।
2015 ਮਾਡਲ ਤਾਂ ਹੈਗਾ ਟਰੈਕਟਰ।
ਹਾਂਜੀ।
ਟਰੈਕਟਰ ਦੀ ਕੰਡੀਸ਼ਨ ਤਾਂ ਓਰੀਜਨਲ ਨਵੇਂ ਵਰਗੀ।
ਹਾਂਜੀ, ਨਾਲ ਦੀ ਟਾਇਰ ਨੇ ਵੀਰ ਜੀ ਇਹਦੇ।
ਅੱਛਾ, ਟਰੈਕਟਰ ਦੇ ਟਾਇਰ ਨਾਲ ਦੇ ਨੇ।
ਨਾਲ ਦੀ ਨੇ।
ਇਹਦਾ ਨੰਬਰ ਕਿੱਥੋਂ ਦਾ?
ਲੋਡਰ ਵੀ ਆ ਨਾਲ ਦੀ ਹੈ, ਕੰਪਨੀ ਦਾ ਹੀ ਲੱਗਦਾ ਇਹ।
ਅੱਛਾ, ਕੰਪਨੀ ਹੈ, ਕੰਪਨੀ ਵੱਲੋਂ ਫਿਟਿੰਗ ਹੋਈ ਹੋਈ ਹੈ। ਓਕੇ। ਲੈ ਮਿੱਤਰੋ, ਐਸਰ ਵਾਲਿਆਂ ਦਾ ਫਿਰ ਤਾਂ ਕਾਪੀ ਤੇ ਪਾਸ ਵੀ ਹੋਊ ਬਈ।
ਹਾਂਜੀ ਹਾਂ, 15 ਮਾਡਲ ਆ ਜੀ, ਲੋਨ ਵੀ ਹੁੰਦੀ, 2.5 ਲੱਖ ਦਾ ਹੋ ਜਾਊਗਾ।
2.5 ਲੱਖ ਦੇ ਤੇ ਲੋਨ ਹੋ ਜੂ।
ਲੋਨ ਵੀ ਹੋ ਜਾਊਗਾ। ਜਿਹੜੀ ਕਾਪੀ ਵਾਲੀ ਗੱਲ ਆ, ਕਾਪੀ ਵਾਲੀ ਗੱਲ ਆ ਨਾ, ਕਾਪੀ ਅਗਲੇ ਨੇ ਅਪਲਾਈ ਕਰੀ ਵੀ ਆ।
242 ਹੈ। ਅੱਛਾ।
ਤੇ ਆ ਜੇ 10 ਦਿਨ ਚ ਆ ਜੇ, ਆ ਜੇ 20 ਦਿਨ ਚ ਆ ਜੇ।
ਹਾਂ।
ਉਹ ਕਾਪੀ ਉਹਨਾਂ ਦੇ ਘਰੋਂ ਹੀ ਗੁੰਮ ਹੋ ਗਈ।
ਓਕੇ ਓਕੇ, ਮਤਲਬ ਆਪਾਂ ਨੂੰ ਮਿਲੂ ਕਾਪੀ?
ਹਾਂਜੀ ਹਾਂਜੀ।
ਦੇਣਗੇ?
ਹਾਂ।
10 ਦਿਨ 20 ਦਿਨ ਠਹਿਰ ਕੇ ਦੇ।
ਉਹਨਾਂ ਦੀ ਨਵਾਂ ਜਿਹਤੋਂ ਆਪਾਂ ਲਿਆ, ਉਹਨਾਂ ਨੇ ਕਾਪੀ ਅਪਲਾਈ ਕਰੀ।
ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ ਲੁਧਿਆਣੇ ਦਾ ਜੀ, PB 10।
PB 10। ਤੇ ਆਪਾਂ ਇਹ ਦਵਾਂਗੇ ਕਿੰਨੇ ਦਾ?
ਇਹਦੀ ਆਪਣੀ 3.5 ਲੱਖ ਦੀ ਡਿਮਾਂਡ ਹੈ ਜੀ।
3.5 ਲੱਖ ਦਾ ਹੈਗੀ ਆ ਡਿਮਾਂਡ, ਬਾਕੀ ਮਾਣ ਤਾਣ ਹੋਊਗਾ?
ਹੋ ਜੂਗਾ।
ਓਕੇ। ਤੇ ਜਿਹੜਾ ਆ ਖੜਾ ਵੀ ਇਧਰਲੇ ਪਾਸੇ 3230?
3230 ਵੀਰੇ ਆ, 21 ਮਾਡਲ ਹੈ ਜੀ।
21 ਮਾਡਲ।
ਹਾਂਜੀ।
ਕੰਡੀਸ਼ਨ ਤਾਂ ਓਰੀਜਨਲ ਹੀ ਫਿਰ ਤਾਂ।
ਓਰੀਜਨਲ ਵੀਰੇ ਸਾਰਾ।
ਧਰਮੇ ਟਾਇਰ ਵੀ ਜਮੀ ਨਵੇਂ ਨੇ ਮਗਰਲੇ।
ਹਾਂਜੀ ਹਾਂ।
ਵੇਟ ਵੀ ਲੱਗੇ ਹੋਏ ਨੇ ਬਾਈ।
ਵੇਟ ਵੀ।
ਵੇਟ ਇਹਦੇ ਨਾਲ ਆਉਂਦੇ ਘਰ ਬਾਅਦ ਚ ਲੱਗੇ ਹੋਏ ਨੇ?
ਕੰਪਨੀ ਲੱਗਦੇ ਨੇ, ਕੰਪਨੀ ਛਤਰੀ ਲੱਗਦੀ ਇੱਕ ਨੇ।
ਅੱਛਾ, ਇਹਨੂੰ ਕੰਪਨੀ ਦੀ ਛਤਰੀ ਹੈ, ਕੰਪਨੀ ਦੇ ਵੇਟ ਨੇ।
ਵੇਟ ਨੇ, ਹਾਂਜੀ।
ਠੀਕ ਹੈ। ਲੋਹੇ ਦੇ ਹੈ?
ਲੋਹੇ ਦੇ, ਹਾਂਜੀ।
50 ਕਿਲੋ ਵਾਲੇ ਨੇ।
ਹਾਂਜੀ ਹਾਂ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਫਤਿਹਗੜ੍ਹ ਸਾਹਿਬ ਦਾ ਜੀ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਪਹਿਲੇ ਮਾਲਕਾਂ ਦਾ ਜੀ।
ਅੱਛਾ ਹਾਂ, PB 23। ਚੱਲ ਕਿੰਨਾ ਕੁ ਗਿਆ ਹੋਣਾ ਬਾਈ?
ਇਹ ਚੱਲਿਆ ਵਾ ਮੇਰੇ ਖਿਆਲ 2000 ਘੰਟੇ ਆ ਜੀ।
2000 ਘੰਟਾ। ਕਿੰਨੇ ਦਾ ਬਣ ਜਾਣਾ ਇਹਨੇ?
ਇਹਦੀ 4,65,000 ਦੀ ਡਿਮਾਂਡ ਆ ਜੀ।
4,65,000।
ਜਿਵੇਂ ਮਰਜ਼ੀ ਦੇ ਦਿਓ ਤੁਸੀਂ, ਜਿਵੇਂ ਤੁਸੀਂ ਕਹੋਗੇ ਉਕਣੇ ਦੇ ਦਾਂਗੇ, ਕੋਈ ਗੱਲ ਨਹੀਂ।
ਮੈਂ ਬਾਹਲਾ ਘਟਾ ਦਿੰਦਾ ਹੁਣ, ਆਪ ਹੀ ਦੱਸ।
ਵੀਰੇ, ਚੱਕ ਦੇ ਕੋਈ ਗੱਲ।
ਹੈ?
ਚੱਕ ਦੇ।
ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਚੱਕ।
ਕਿੰਨੇ ਚੱਕੀ ਹੁਣ?
21 ਮਾਡਲ ਹੈ।
21 ਮਾਡਲ ਹੈ।
ਹਾਂ।
ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਫਸਟ ਪਾਰਟੀ ਹੈ।
ਪਹਿਲੇ ਮਾਲਕਾਂ ਦਾ।
ਕੰਡੀਸ਼ਨ ਅਸੈਸਰੀ ਦਾ ਪੂਰਾ ਓਕੇ ਹੈ।
ਓਕੇ ਆ।
ਟਾਇਰ ਵੀ ਨਵੇਂ ਨੇ।
ਹਾਂਜੀ ਹਾਂ। ਹਾਲੇ ਕਿਤੇ ਚਾਬੀ ਲੱਗੀ ਜੀ, ਸਾਰਾ ਓਕੇ ਹੀ ਆ।
4,65,000 ਮੰਗਿਆ ਹੈ।
ਹਾਂਜੀ ਹਾਂ।
ਆਪ ਹੀ ਦੱਸ ਦੇ ਯਾਰ।
ਤੁਸੀਂ ਦੱਸ ਦਿਓ ਕੋਈ।
ਮੇਰਾ ਦਿਲ ਡਰਦਾ ਵੀ ਮੈਂ ਘੱਟ ਬਾਹਲੇ ਨਾ।
ਚੱਕ ਦੋ।
ਹੈਂ?
ਦਸ ਚੱਕ ਦੋ।
ਦੇਖ ਲਓ।
ਚੱਕ ਦੋ।
ਹੈਂ?
ਚੱਕ ਦੇ ਵੀਰੇ, ਘਬਰਾਣਾ ਜਮੀ ਨਾ ਪਤਾ, ਦੇ ਦੇ, ਕੋਈ ਗੱਲ ਨਹੀਂ।
ਆਏਂ ਨਹੀਂ ਮੋੜਨਾ ਨਹੀਂ ਗੱਲ।
ਮੋੜਦੇ, ਕੋਈ ਗੱਲ ਨਹੀਂ, ਥੋੜੀ ਮੋੜਦੇ ਪੱਟੀ ਸਾਹਿਬ, ਕੋਈ ਗੱਲ ਨਹੀਂ।
ਲੈ ਮਿੱਤਰੋ, 4,35,000 ਦਾ ਦਵਾਂ, ਸਹੀ ਆ?
ਹਾਏ, ਜ਼ਿਆਦਾ ਘੱਟ ਜ਼ਿਆਦਾ ਘੱਟ ਗਈ।
ਹੈਂ? ਕਿਉਂ ਬਈ, ਗੱਲ ਹੋ ਗਈ ਨਾ। ਚਲੋ 4,40,000 ਦਾ, ਠੀਕ ਆ।
40,000।
4,40,000 ਦਾ ਬਣ ਜੂ। ਜੇ ਕਿਸੇ ਭਰਾ ਨੇ ਖਰੀਦਣਾ, ਸੰਪਰਕ ਕਰ ਲਓ। ਕੈਦੂਪੁਰ ਦੇ ਅੱਡੇ ਤੇ ਖੜੇ ਨੇ ਧਰਮੇ, ਉਹ ਤੱਕ ਖੜੇ ਆ। ਇੱਕ ਵਾਰੀ ਦੁਬਾਰੇ ਕੈਮਰਾ ਮਾਰਦੇ, ਜੇ ਕਿਸੇ ਭਰਾ ਨੇ ਕੋਈ ਵੀ ਟਰੈਕਟਰ ਲੈਣਾ ਨਾ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੁਣੇ ਫੋਨ ਲਾ ਲਓ, ਗਾਰੰਟੀ ਫੁੱਲ ਹੈ।